ਜ਼ਿਆਦਾਤਰ ਨਾ ਪਹਿਲਾਂ ਕੀ ਹੁੰਦਾ ਸੀ, ਆਪਾਂ ਟਰਾਲੇ ਦੇ ਵਿੱਚ ਸਟੈਪ ਪਾ ਦਿੰਦੇ ਸੀ ਆਹ ਜਗ੍ਹਾ ਦੇ ਵਿੱਚ, ਇਹ ਟਰਾਲਾ ਰਹਿ ਜਾਂਦਾ ਸੀ ਖੇਤ ਤੋਂ ਦੂਰ,
ਹੂੰ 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 ਹਾਂਜੀ, ਉਹ ਪਿੱਛੇ ਜਿਹੜਾ ਪੈਪ ਹੁੰਦਾ ਸੀ, ਇਹ ਦੂਰ ਘਰੇ ਹੀ ਰਹਿੰਦਾ ਤਾਂ ਜ਼ਿਆਦਾਤਰ ਤਾਂ ਇਹ।
ਤੇ ਉਸ ਤੋਂ ਬਾਅਦ ਆਪਾਂ ਨੇ ਸਟੈਪ ਪਾਉਣੀ ਇੱਥੇ ਸ਼ੁਰੂ ਕਰਤੀ ਆ ਬੀਮ ਦੇ ਵਿੱਚ।
ਅੱਛਾ, ਗਰੰਟੀ ਵਾਰੰਟੀ ਕਿੰਨੇ ਟਾਈਮ ਦੀ ਮਸ਼ੀਨ ਦੀ ਦਿੰਦੇ ਹੋ?
ਵੀਰ ਜੀ ਆਪਣੀ ਇੱਕ ਸੀਜ਼ਨ ਦੀ ਗਾਰੰਟੀ ਹੁੰਦੀ ਹੈ, ਦੂਸਰੇ ਦੀ ਵਾਰੰਟੀ ਹੁੰਦੀ ਹੈ।
ਗਰੰਟੀ ਦਾ ਭਾਵ?
ਵਾਰੰਟੀ ਦਾ ਭਾਵ ਮੰਨ ਲਓ ਤੁਸੀਂ ਨੈਕਸਟ ਸੀਜ਼ਨ, ਇਸ ਸੀਜ਼ਨ ਤੁਸੀਂ ਮਸ਼ੀਨ ਲਈ, ਕੋਈ ਸਮੱਸਿਆ ਨਹੀਂ ਆਈ, ਅਗਲੇ ਸੀਜ਼ਨ ਤੁਹਾਨੂੰ ਕੋਈ ਸਮੱਸਿਆ ਆਈ, ਕੋਈ ਮੰਨ ਲਓ ਬੈਰਿੰਗ ਟੁੱਟਿਆ ਜਾਂ ਕੁਝ ਵੀ ਹੋਇਆ, ਤਾਂ ਲੇਬਰ ਸਾਡੇ ਵੱਲੋਂ ਫ੍ਰੀ ਹੋਏਗੀ, ਸਪੇਅਰ ਪਾਰਟ ਤੁਹਾਡਾ ਹੁੰਦਾ।
ਹੂੰ ਇੰਜਣ ਦੀ ਗਰੰਟੀ ਤੁਸੀਂ ਦਿੰਦੇ ਹੋ ਜਾਂ ਉਹ ਲੈ ਲੈਣ?
ਇਹ ਲੇਲੈਂਡ ਵੱਲੋਂ ਸਰ ਉਹ ਅਠਾਰਾਂ ਮਹੀਨੇ।
ਅੱਛਾ, ਉਹ ਕਿੰਨੇ ਟਾਈਮ ਦੀ ਮਿਲਦੀ ਹੈ? ਅੱਛਾ, ਉਹ ਅਠਾਰਾਂ ਮਹੀਨੇ ਦੀ।
ਆਪਾਂ ਦੂਸਰੀਆਂ ਕੰਪਨੀਆਂ ਦੇ ਕੰਪੈਰੀਜ਼ਨ ਦੇ ਨਾਲ ਦੇਖੀਏ ਤਾਂ ਉਹ ਆਪਾਂ ਨੂੰ ਨਾ ਪਾਈਪ ਦੇ ਵਿੱਚ ਮਿਲਦਾ, ਰਾਉਂਡ ਪਾਈਪ ਦੇ ਵਿੱਚ।
ਹੂੰ ਜੀ ਜੀ ਹਾਂਜੀ,
ਇਹ ਜਿੰਨਾ ਬਣਿਆ ਸਾਰਾ ਪਲੇਟ ਸਿਸਟਮ ਆ।
ਬਿਲਕੁਲ।
ਆਪਾਂ ਕੀ ਕਰਿਆ, ਦੋਨੋਂ ਸਾਈਡ ਤੇ ਖੱਬੇ ਫਰੰਟ ਤੇ ਬੈਕ ਦੇ ਉੱਪਰ ਟੇਪਰ ਗੋਲੀ ਬੱਤੀ ਦੋ ਸੌ ਦਸ ਦਾ ਬੈਰਿੰਗ ਦਿੱਤਾ।
ਹੂੰ ਅੱਛਾ, ਬੈਰਿੰਗ ਦੇਤਾ ਅੱਗੇ ਪਿੱਛੇ ਦੋਨੋਂ ਸਾਈਡ।
ਕੱਲ ਨੂੰ, ਹਾਂਜੀ ਦੋਨੋਂ ਸਾਈਡ, ਕੱਲ ਨੂੰ ਜੇ ਹਿੱਸੇ ਦੇ ਵਿੱਚ ਹਲਕੀ ਫੁਲਕੀ ਪਲੇ ਆਉਂਦੀ ਆ ਤਾਂ ਆਪਾਂ ਜੇ ਕੋਈ ਸਮੱਸਿਆ ਆਉਂਦੀ ਆ, ਉਹ ਜਿਹੜਾ ਬੁਸ਼ਾਂ ਦੇ ਉੱਪਰ ਵਜਨ ਪੈਣਾ ਉਹ ਬੈਰਿੰਗ ਆਪਣੇ ਉੱਪਰ ਲੈ ਚੱਲਦਾ।
ਹੂੰ ਉਹ ਬੈਰਿੰਗ ਆਪਣੇ ਪਰ ਲੈ ਲੈਂਦਾ। ਬਿਲਕੁਲ ਬਿਲਕੁਲ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕੇ ਐਸ ਗਰੁੱਪ ਮਲੇਰਕੋਟਲਾ ਦੇ ਨਵੇਂ ਪਲਾਂਟ, ਜਿਹੜਾ ਕਿ ਮਲੇਰਕੋਟਲੇ ਤੋਂ ਲੁਧਿਆਣੇ ਜਿਹੜਾ ਰੋਡ ਹੈ ਉਹਦੇ ਤੇ ਜਿਹੜਾ ਨਵਾਂ ਪਲਾਂਟ ਬਣਿਆ ਦੋ ਹਜ਼ਾਰ ਇੱਕੀ ਦੇ ਵਿੱਚ, ਅੱਜ ਉੱਥੇ ਪਹੁੰਚੇ ਜੀ। ਤੁਸੀਂ ਮੇਰੇ ਪਿਛਲੇ ਪਾਸੇ ਜਿਹੜੀ ਕੰਬਾਈਨ, ਏਸੀ ਕੰਬਾਈਨ ਹਨਾ, ਉਹ ਆਪਾਂ ਕੰਬਾਈਨ ਦਿਖਾਉਂਦੇ ਹਾਂ। ਤੇ ਬਾਕੀ ਨਾ ਅੱਜ ਸਾਰੇ ਆਪਾਂ ਨੇ ਫੀਚਰਾਂ ਦੀ ਗੱਲ ਕਰਨੀ ਹੈ। ਮੇਰੀ ਇੱਕ ਦਿਲ ਦੀ ਤਮੰਨਾ ਸੀ ਵੀ ਮੈਂ ਜਿਹੜੀ ਕੇ ਐਸ ਮਸ਼ੀਨ ਦਾ ਇਹਦਾ ਪ੍ਰੋਪਰ ਹਨਾ ਆਪਾਂ ਇੱਕ ਰਿਵਿਊ ਪਵਾਈਏ, ਰਿਵਿਊ ਪਾਈਏ ਤੇ ਉਸ ਤੋਂ ਬਾਅਦ ਆਪਾਂ ਕੱਲੀ ਕੱਲੀ ਇਹਦੀ ਚੀਜ਼ ਦੀ ਜਾਣਕਾਰੀ ਦਈਏ ਵੀ ਕਿੰਨਾ ਕੁ ਇਹਦੇ ਚ ਮਟੀਰੀਅਲ ਹੈ, ਉਹ ਕਿੱਦਾਂ ਦਾ ਵਰਤਿਆ ਵਾ ਹਨਾ, ਇਹਦੀ ਚੱਲਣ ਦੀ ਜਿਹੜੀ ਲਾਈਫ ਆ ਉਹ ਕਿੰਨੇ ਕੁ ਟਾਈਮ ਦੀ ਹੈ। ਤੇ ਫਰੰਟ ਤੋਂ ਸ਼ੁਰੂ ਕਰਾਂਗੇ। ਤੇ ਬਾਕੀ ਪਹਿਲਾਂ ਤਾਂ ਸਾਡੇ ਨਾਲ ਕੰਪਨੀ ਦੇ ਵਿੱਚੋਂ ਵੀਰ ਜੀ ਹੋਣੀ ਜਿਹੜੇ ਸਾਨੂੰ ਗਾਈਡ ਕਰਨਗੇ। ਵੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਜੀ, ਪੁਸ਼ਪ੍ਰੀਤ ਸਿੰਘ।
ਆਪਣਾ ਨਾਮ ਵੀਰ ਜੀ? ਖੁਸ਼ਪ੍ਰੀਤ। ਸੋ ਆਪਾਂ ਹੁਣ ਕੰਬਾਈਨ ਦੇ ਕਟਰ ਤੋਂ ਸ਼ੁਰੂ ਕਰੀਏ। ਅੱਛਾ, ਇੱਧਰ ਜਿਹੜਾ ਪਲਾਂਟ ਆਇਆ ਆਪਣਾ, ਇਹ ਇਹ ਕਦੋਂ ਮਤਲਬ ਪਲਾਂਟ?
ਬਿਲਕੁਲ ਸਰ, ਬਿਲਕੁਲ। ਹਾਂਜੀ, ਇਹ ਸਾਂਡ ਪ੍ਰੋਪਰਲੀ ਆਪਾਂ ਗੱਲ ਕਰਦੇ ਹਾਂ, ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਤਾਰਾਂ ਦੇ ਵਿੱਚ ਸਟਾਰਟਿੰਗ ਹੋਈ ਸੀ, ਦੋ ਹਜ਼ਾਰ ਵੀਹ ਦੇ ਵਿੱਚ ਪ੍ਰੋਪਰ ਕੰਬਾਈਨ ਇੱਧਰੋਂ ਬਣਨੀ ਸ਼ੁਰੂ ਹੋ ਗਈ ਸੀ।
ਅੱਛਾ, ਪ੍ਰੋਪਰ ਆਪਾਂ ਉਰੇ ਲੈ ਆਏ। ਹੁਣ ਇੱਥੇ ਜਿਹੜਾ ਇਹ ਪਲਾਂਟ ਲਾਇਆ, ਇੱਥੇ ਆਪਾਂ ਕੀ ਕੀ ਬਣਾਉਂਦੇ ਆ ਜਿਹੜਾ ਇਹ ਪਲਾਂਟ ਆ ਗਿਆ?
ਹਾਂਜੀ, ਇੱਥੇ ਆਪਣੀ ਇੱਕ ਵੱਡੀ ਕੰਬਾਈਨ ਬਣਦੀ ਹੈ ਭਾਜੀ, ਮੱਕੀ ਵਾਲਾ ਕਟਰ ਹੋ ਗਿਆ, ਪੈਡੀ ਥ੍ਰੈਸ਼ਰ ਹੋ ਗਿਆ, ਰੋਟਰੀ ਵੀਡਰ ਆ ਗਿਆ ਆਪਣੇ, ਉਸ ਤੋਂ ਬਾਅਦ ਆਪਣਾ ਮਡ ਲੋਡਰ ਆ ਗਿਆ, ਪੈਡੀ ਥ੍ਰੈਸ਼ਰ ਹੋ ਗਏ।
ਹਾਂਜੀ। ਹੂੰ ਹੂੰ ਠੀਕ ਹੈ। ਇੱਕ ਕੇ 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 ਐਸ ਕੰਬਾਈਨ ਦਾ ਜਿਹੜਾ ਦੂਜਾ ਜਿਵੇਂ ਸਟ੍ਰਾਅ ਰੀਪਰ ਹੋਇਆ, ਉਹ ਵੀ ਕਾਫੀ ਮਸ਼ਹੂਰ ਆ, ਉਹ ਇਸੇ ਪਲਾਂਟ 'ਚ ਬਣਦਾ ਜਾਂ ਉੱਧਰ?
ਹਾਂਜੀ, ਨਹੀਂ ਉਹ ਦੂਸਰੇ ਮਲੇਰਕੋਟਲਾ ਪਲਾਂਟ।
ਅੱਛਾ, ਉੱਧਰ ਚਲੇ ਗਿਆ, ਜਿਵੇਂ ਸੁਪਰ ਸੀਡਰ ਹੋਏ ਹਨਾ ਹੋਰ।
ਹਾਂਜੀ, ਸੁਪਰ ਸੀਡਰ ਹੋ ਗਏ, ਛੋਟੇ ਇੰਪਲੀਮੈਂਟ ਸਾਰੇ ਉੱਧਰਲੇ ਪਲਾਂਟ।
ਠੀਕ ਹੈ ਠੀਕ ਹੈ। ਤੇ ਹੁਣ ਆਪਾਂ ਅੱਜ ਕਿਹੜੀ ਕਿਹੜੀ ਕੰਬਾਈਨਾਂ ਤੇ ਗੱਲ ਕਰਨੀ? ਉਹ ਦੋ ਮਾਡਲ ਆਪਾਂ ਨੇ ਹੁਣ ਕੱਢੇ ਨੇ ਬਾਹਰ।
ਹਾਂਜੀ ਭਾਜੀ, ਇੱਕ ਆਪਣਾ ਏਸੀ ਕੈਬਨ ਆ ਗਿਆ, ਇੱਕ ਸੁਪਰ ਡੀਲਕਸ ਆ ਗਿਆ, ਇੱਕ ਆਪਣਾ ਡੀਲਕਸ ਆ ਗਿਆ, ਤਿੰਨ ਮਾਡਲ ਆ ਗਏ ਤੁਹਾਡੇ ਸਾਹਮਣੇ ਖੜੇ ਆ।
ਹਾਂਜੀ। ਅੱਛਾ, ਉਸ ਤਿੰਨ ਮਾਡਲ ਆ ਗਏ K S ਤਿਰਾਨਵੇਂ ਸੌ ਦੇ ਵਿੱਚ।
ਹਾਂਜੀ ਹਾਂਜੀ,
ਇਹ ਇਹਨਾਂ ਦਾ ਜੋ ਸਾਈਜ਼ ਹੈ ਇਕਵੰਜਾ ਇੰਚੀ ਸੇਮ ਰਹੂਗਾ ਤਿੰਨਾਂ ਦਾ ਵੀ ਇਕਵੰਜਾ ਇੰਚੀ।
ਤਿੰਨੋਂ ਇਕਵੰਜਾ, ਤਿੰਨੋਂ ਇਕਵੰਜਾ ਨੇ ਜੀ।
ਸਟਾਵਾਕਰ ਕਿੰਨੇ ਚ ਆ ਜਾਂਦੀ ਹੈ?
ਸਟਾਰ ਵਾਕਰ ਪੰਜ ਨੇ ਜੀ, ਅਸੈਂਬਲੀ ਸੱਤ ਨੰਬਰ, ਕਰੈਂਕਾਂ ਸੱਤ ਨੰਬਰ, ਥ੍ਰੈਸ਼ਰ ਤੇ ਗਾਈਡਰਾਂ ਮੇ ਗਿਆਰਾਂ ਨੰਬਰ।
ਪੰਜ ਸਟਾਵਾਕਰਾਂ ਚ। ਠੀਕ ਹੈ ਠੀਕ ਹੈ ਠੀਕ ਹੈ। ਅੱਛਾ, ਆਪਾਂ ਕਟਰ ਤੇ ਸ਼ੁਰੂ ਕਰੀਏ ਹੁਣ ਕੰਮ।
ਹਾਂਜੀ ਆਓ।
ਕਟਰ ਦੀ ਸ਼ੁਰੂਆਤ ਕਰਦੇ ਹਾਂ ਟੈਨਾਂ ਤੋਂ ਲੈ ਕੇ ਜੋ ਜੋ ਇਹਦੇ ਚ ਮਟੀਰੀਅਲ ਵਰਤਿਆ ਵਾ, ਸਾਨੂੰ ਮਾੜੀ ਜਿਹੀ ਇਹਦੇ ਬਾਰੇ ਦੱਸ ਦਿਓ ਵੀ ਹਨਾ ਕੀ ਕੀ ਵਰਤਿਆ ਵਾ।
ਦੇਖੋ ਭਾਜੀ, ਜਿੱਦਾਂ ਆਪਾਂ ਗੱਲ ਕਰਦੇ ਹਾਂ ਟਾਈਨਾਂ ਦੀ, ਆਮ ਟਾਈਨ ਆਪਾਂ ਨੂੰ ਮਿਲੂਗੀ ਸਾਢੇ ਦਸ ਵਿੱਚ ਦਾ ਦਸ ਵਿੱਚ, ਇਹ ਗਿਆਰਾਂ ਇੰਚੀ ਟਾਈਨ ਆਪਣੀ।
ਹੂੰ ਗਿਆਰਾਂ ਇੰਚੀ ਪੂਰੀ ਹੈਵੀ,
ਹਾਂਜੀ, ਉਸ ਤੋਂ ਬਾਅਦ ਆਪਾਂ ਰੀਲ ਦੀ ਗੱਲ ਕਰਦੇ ਹਾਂ। ਰੀਲ ਵੀ ਆਪਣੀ ਛੇ ਪਾਈਪ ਦੇ ਵਿੱਚ ਬਣੀ ਆ, ਜ਼ਿਆਦਾਤਰ ਪੰਜ ਕੰਮ ਪੰਜ ਪਾਈਪ ਦੇ ਵਿੱਚ ਆਪਾਂ ਨੂੰ ਰੀਲ ਮਿਲਦੀ ਆ।
ਪੰਜ ਪੈਪਰ, ਇਹ ਹੁਣ ਤੁਸੀਂ ਛੇ ਵਾਲੀ ਕਰਤੀ।
ਇਹ ਆਪਣੀ ਛੇ ਵਾਲੀ ਹੈ ਜੀ।
ਇਹਦਾ ਸਾਈਜ਼ ਕਿੰਨਾ ਰਹੂਗਾ
ਇਹਦਾ ਚੌਦਾਂ ਫੁੱਟ ਪ੍ਰੋਪਰ ਹੁੰਦਾ ਜੀ ਅੰਦਰੋਂ, ਚੌਦਾਂ ਫੁੱਟ ਕਟਾਈ ਦਾ ਜੀ।
ਪ੍ਰੋਪਰ? ਅੰਦਰ ਅੰਦਰ ਜਿਹੜਾ ਰਹਿ ਗਿਆ ਉਹ ਜੋ ਮੋਟਰ ਮੋਟਰ ਆ ਗਈ ਉਹ ਆਪਣੀ ਅਲੱਗ ਆ ਗਈ।
ਉਸ ਤੋਂ ਬਾਅਦ ਆਪਾਂ ਅੱਗੇ ਔਗਰ ਦੀ ਗੱਲ ਕਰਦੇ ਹਾਂ।
ਜੀ ਜੀ
ਔਗਰ ਦੀ ਜੋ ਆਪਣੇ ਘੇਰਾ ਹੁੰਦਾ ਉਹ ਵੀ ਪੂਰਾ ਇਹਦਾ ਸੋਲਾਂ ਇੰਚ ਆ।
ਹਾਂਜੀ। ਅੱਛਾ, ਸੋਲਾਂ ਇੰਚੀ ਫਰੰਟ ਔਗਰ ਆ ਗਿਆ।
ਹਾਂਜੀ,
ਤੇ ਜਿਹੜੀ ਥੱਲੇ ਵਾਲੀ ਚਾਦਰ ਦਾ ਬੜਾ ਰੌਲਾ ਪੈਂਦਾ, ਕਹਿੰਦੇ ਵੀ ਆਹ ਸਟੀਲ ਦੀ ਲਾਤੀ ਜੀ, ਐ ਲਾਤੀ।
ਥੱਲੇ ਵਾਲੀ ਚਾਦਰ ਦੀ ਗੱਲ ਕਰਦੇ ਹਾਂ ਆਪਾਂ, ਚੌਦਾਂ ਫੁੱਟ ਪੂਰੀ ਭਾਜੀ ਤੁਹਾਨੂੰ ਸਾਰੀ ਸਟੀਲ ਦੀ ਮਿਲਣੀ ਹੈ ਇਹਦੇ ਵਿੱਚ
ਅੱਛਾ, ਇਹਦੇ ਚ ਸਾਰੇ ਕੇਸ ਨੇ ਕਰਤਾ ਉਹ ਥਾਈ ਵੀ ਪੂਰੀ ਇੱਥੋਂ ਲੈ ਕੇ ਉਹ ਥਾਈ ਪੂਰੀ ਸਟੀਲ ਦੀ ਕਰਤੀ ਚਾਦਰ।
ਜੀ। ਬਿਲਕੁਲ ਜੀ, ਉਹ ਇਕਵੰਜਾ ਇੰਚ ਹਿੱਸਾ ਹੁੰਦਾ
ਨਹੀਂ ਨਹੀਂ ਤਾਂ ਆਮ ਕਰਕੇ ਤਾਂ ਫਰਮਾਂ ਦਾ ਛੋਟੇ, ਹਾਂ ਵੀ ਇੱਥੇ ਜਿੱਥੇ ਨੂੰ ਆਪਣੀਆਂ ਫਰੋਂਗਾਂ ਚੱਲਣੀਆਂ ਨੇ ਇੱਥੋਂ ਚੱਲਦੀ ਹੈ।
ਜੀ। ਜੀ ਜੀ, ਇਹ ਆਪਾਂ ਨੂੰ ਫਰਸ਼ ਪੂਰਾ ਸਟੀਲ ਦਾ ਮਿਲਣਾ।
ਹੁਣ ਜਿਵੇਂ ਝੋਨੇ ਦਾ ਸੀਜ਼ਨ ਆਉਣਾ ਅੱਗੇ, ਹੁਣ ਕੇ ਐਸ ਪੂਰੀ ਗਾਰੰਟੀ ਵਾਰੰਟੀ ਦਊਗੀ ਵੀ ਹਾਂ ਵੀ ਝੋਨੇ ਦੀਆਂ ਜੜਾਂ ਕੱਢ ਦੋ ਜਿਵੇਂ ਗਿਰ ਗਿਆ ਝੋਨਾ,
ਹਾਂਜੀ ਬਿਲਕੁਲ ਸਰ, ਤੁਸੀਂ ਜਿੱਥੋਂ ਜਿੰਨੀ ਮਰਜ਼ੀ ਨੀਵੀਂ ਚਲਾ ਸਕਦੇ ਹੋ ਚਲਾਓ ਜੀ।
ਕਿਉਂਕਿ ਇਹ ਕੰਪੀਟੀਸ਼ਨ ਲੈਣਾ ਪੂਰਾ ਹਰੇਕ ਮਸ਼ੀਨ ਦੀ।
ਤੁਸੀਂ ਚਲਾ ਕੇ ਦੇਖ, ਤੁਸੀਂ ਚਲਾ
ਆਮ ਆਪਣਾ ਦੇਖੋ ਸਟਾਫ ਹੁਣ ਨਵਾਂ ਆਉਂਦਾ ਜਾਂਦਾ ਹਨਾ,
ਤੁਸੀਂ ਇਹ ਚੀਜ਼ ਨੂੰ ਤੁਸੀਂ ਖੁਦ ਰਿਅਲਾਈਜ਼ ਕਰੋਗੇ ਜਦੋਂ ਤੁਸੀਂ ਖੇਤ ਦੇ ਵਿੱਚ ਇਹ ਚੀਜ਼ ਨੂੰ ਚਲਾਓਗੇ।
ਠੀਕ ਹੈ, ਵੀ ਡਿੱਗਿਆ ਝੋਨਾ।
ਬਿਨਾਂ ਚਲਾਏ ਬਿਨਾਂ ਦੇਖੇ ਆਪਾਂ ਕੋਈ ਰਿਜ਼ਲਟ ਨਹੀਂ ਕਿਸੇ ਨੂੰ ਦੇ ਸਕਦੇ।
ਹੂੰ ਬਿਲਕੁਲ ਬਿਲਕੁਲ ਜੀ,
ਅਸੀਂ ਤਾਂ ਕਿਸਾਨ ਭਰਾਵਾਂ ਨੂੰ ਇਹ ਅਪੀਲ ਕਰਦੇ ਹਾਂ, ਤੁਸੀਂ ਆਓ ਮਸ਼ੀਨ ਚਲਾਓ, ਚਲਾ ਕੇ ਦੇਖੋ।
ਚਲਾ ਕੇ ਦੇਖੋ, ਠੀਕ ਹੈ, ਵੀ ਜਣੀ ਡਿੱਗਿਆ ਝੋਨਾ ਜੜਾਂ ਕੱਢ ਦੂਗੀ, ਐਨ ਫੁੱਲ ਚੱਕੂਗੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਇੱਧਰ ਆ ਹੁਣ ਕਟਰ ਆਪਾਂ ਦੇਖ ਰਹੇ ਹਾਂ, ਇਹਦੀ ਸਟ੍ਰਿਪ ਵਗੈਰਾ ਤੇ ਸਾਨੂੰ ਕੀ ਕੀ ਇਹਦੇ ਚ ਫੀਚਰ ਨੇ ਉਹਦੇ ਬਾਰੇ ਦੱਸੋ।
ਸਟਿਪ ਵਗੈਰਾ ਦਾ ਭਾਜੀ ਆਪਾਂ ਗੱਲ ਕਰੀਏ, ਜ਼ਿਆਦਾਤਰ ਨਾ ਪਹਿਲਾਂ ਕੀ ਹੁੰਦਾ ਸੀ, ਆਪਾਂ ਟਰਾਲੇ ਦੇ ਵਿੱਚ ਸਟਿਪ ਪਾ ਦਿੰਦੇ ਸੀ ਆਹ ਜਗ੍ਹਾ ਦੇ ਵਿੱਚ, ਇਹ ਟਰਾਲਾ ਰਹਿ ਜਾਂਦਾ ਸੀ ਖੇਤ ਤੋਂ ਦੂਰ।
ਹੂੰ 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 ਹਾਂਜੀ, ਉਹ ਪਿੱਛੇ ਜਿਹੜਾ ਪੈਪ ਹੁੰਦਾ ਸੀ ਇਹ ਦੂਰ ਘਰੇ ਹੀ ਰਹਿੰਦਾ ਤਾਂ ਜ਼ਿਆਦਾਤਰ ਤਾਂ ਇਹ।
ਤੇ ਉਸ ਤੋਂ ਬਾਅਦ ਆਪਾਂ ਨੇ ਸਟਿਪ ਪਾਉਣੀ ਇੱਥੇ ਸ਼ੁਰੂ ਕਰਤੀ ਆ ਬੀਮ ਦੇ ਵਿੱਚ।
ਅੱਛਾ, ਇਹ ਜਿਹੜਾ ਆਪਣਾ ਬੀਮ ਆ ਗਿਆ, ਹੂੰ ਹੂੰ ਹੂੰ
ਆਹ ਵਾਲਾ ਬੀਮ ਆ, ਇਹਦੇ ਵਿੱਚ ਆਪਾਂ ਸਟਿਪ ਪਾਉਣੀ ਸ਼ੁਰੂ ਕਰਤੀ। ਇੱਥੋਂ ਤੁਸੀਂ ਮੰਨ ਲਓ ਟਰਾਲਾ ਦਾ ਕਟਰ ਤੁਹਾਡੇ ਨਾਲ ਆ, ਸਟਿਪ ਤੁਹਾਡੇ ਨਾਲ ਹੀ ਰਹਿਣੀ ਆ ਖੇਤ।
ਸਟਿਪ ਨਾਲੇ ਰਹਿਣੀ ਆਪਾਂ ਨੂੰ। ਇਹ ਇਹ ਸੁੱਖ ਵੀ ਹੋ ਗਿਆ। ਹੁਣ ਬੰਦਾ ਕੀ ਕਰਦਾ, ਜਿਵੇਂ ਹੁਣ ਚਲੋ ਕਣਕ ਦਾ ਸੀਜ਼ਨ ਹੁੰਦਾ, ਟਰਾਲਾ ਤਾਂ ਰੋਜ਼ ਨਾਲ ਹੁੰਦਾ ਨਹੀਂ ਲੋਕਲ ਏਰੀਆ ਦੇ, ਇਹ ਤਾਂ ਆਪਣਾ ਦੂਰੇ ਤੁਹਾਡੇ ਹੁੰਦਾ, ਲੋੜ ਪਈ ਆਪਣਾ ਪਾਓ।
ਹਾਂਜੀ ਬਿਲਕੁਲ। ਨਾ ਨਹੀਂ ਜੀ, ਬਿਲਕੁਲ ਜੀ।
ਅੱਛਾ
ਕਰਾਲਾ ਸਿਸਟਮ ਆ ਗਿਆ। ਮੰਨ ਲਓ ਕਈ ਵਾਰ ਹੁੰਦਾ ਕਿ ਮਸ਼ੀਨਾਂ ਦਾ ਚੱਕਰ ਨਹੀਂ ਮੈਚ ਕਰਦੇ, ਤਾਂ ਬੈਲਟ ਘੁਮਾ ਕੇ ਬੈਲਟ ਉੱਪਰ ਚੱਕ ਦੇਣੀ ਹੈ।
ਹਾਂਜੀ, ਬੈਲਟ ਉੱਪਰ ਚੱਕ ਦੇਣੀ ਆ। ਆ ਇੱਥੇ ਕੀ ਆ ਗਿਆ ਜੀ? ਆ ਇੱਕ ਨਵਾਂ ਹੀ, ਅੱਛਾ ਹੈੱਡ ਆ ਗਿਆ।
ਇਹ ਆਪਣਾ ਹੈੱਡ ਆ ਗਿਆ ਜੀ, ਇਹ ਹੈੱਡ ਆ ਗਿਆ, ਸਟੈਪ ਹੈੱਡ ਅੱਗੇ ਵਾਲਾ, ਇਹ ਇਹਦੇ ਉੱਤੇ ਲਾਤਾ।
ਅੱਛਾ, ਸਟਿਪ ਹੈੱਡ ਵੀ ਤੁਸੀਂ ਪੂਰੀ ਸਪੇਅਰ ਕਰਤਾ ਇਹ, ਠੀਕ ਹੈ, ਮਤਲਬ ਇਹ ਜੋ ਵੀ ਚੇਂਜ ਚੂੰਜ ਕਰਨਾ ਇੱਥੇ ਆ ਗਿਆ।
ਹਾਂਜੀ, ਤੇ ਬਾਕੀ ਇਹ ਤੁਹਾਨੂੰ ਕਵਰ ਨਵੇਂ ਮਾਡਲ ਦੇ ਵਿੱਚ ਕਵਰ ਆ ਗਿਆ ਆਪਣਾ।
ਹੂੰ ਇਹ ਬਾਈ ਜੀ ਜਿਹੜਾ ਹੈਵਲ ਦਾ ਰੌਲਾ ਪੈਂਦਾ ਵੀ ਆਮ ਕਰਕੇ ਜ਼ਿਮੀਦਾਰ ਦੀ ਹੈਵਲ ਦੀ ਡਿਮਾਂਡ ਹੁੰਦੀ ਹੈ, ਤੁਸੀਂ ਹੈਵਲ ਲਾਉਂਦੇ ਹੋ ਜਾਂ ਮਤਲਬ?
ਹਾਂਜੀ, ਨਹੀਂ ਭਾਜੀ ਨਹੀਂ, ਆਪਣਾ ਓਨਲੀ ਮੋਟਰ ਚੱਲਦੀ ਆ, ਮੋਟਰ ਹੈ,
ਅੱਛਾ, ਹੈਵਲ ਨਹੀਂ ਲਾਉਂਦੇ ਤੁਸੀਂ, ਕੱਲੀ ਮੋਟਰ ਮੋਟਰ ਚੱਲਦੀ ਹੈ ਆਪਣੀ। ਇਹ ਮੋਟਰ ਜਿਹੜੀ ਹੈਗੀ ਤੁਹਾਡੀ ਆਪਣੀ
ਇਹ ਰਿਪੇਅਰੇਬਲ ਆਪਣੇ। ਇਹ ਨਹੀਂ ਹੈਗਾ ਕਿ ਤੁਸੀਂ ਵਰਤੋ ਤੇ ਸਿੱਟ ਦੋ।
ਵਰਤੋਂ ਤੋਂ ਸਿੱਟਣ ਵਾਲੀ ਨਹੀਂ ਹੈ, ਠੀਕ ਹੈ। ਤੇ ਅੱਗੇ ਹੁਣ ਚੱਲੀਏ ਕੰਬਾਈਨ ਤੇ ਆਪਾਂ।
ਕੰਬਾਈਨ ਵਾਲਾ ਆਪਾਂ ਦੇਖੀਏ ਏਸੀ ਮਾਡਲ ਦੀ ਗੱਲ ਕਰਦੇ ਹਾਂ ਤਾਂ ਏਸੀ ਕੈਬਨ ਆ ਗਿਆ। ਫੀਡਰ ਦੇ ਵਿੱਚ ਵੀ ਆਪਾਂ ਤੁਹਾਨੂੰ ਜਿੱਦਾਂ ਕਰਦੇ ਹਾਂ ਹੁਣ ਏਸੀ ਕੈਬਨ ਦੇ ਵਿੱਚ ਕੀ ਹੈ ਸਭ ਤੋਂ ਵੱਧ ਵੱਡੀ ਗੱਲ, ਇਹਦੇ ਵਿੱਚ ਚੇਨਾਂ ਆਪਣੀਆਂ ਚਾਰ ਹੋ ਗਈਆਂ,
ਹੂੰ ਜੀ, ਤਿੰਨ ਫੱਟੀਆਂ ਵਾਲੀ।
ਤਿੰਨ ਫੱਟੀਆਂ ਵਾਲੀ ਹੋ ਗਈ, ਚੇਨਾਂ ਚਾਰ ਹੋ ਗਈਆਂ। ਤੇ ਇਹਦਾ ਵੀ ਫਰਸ਼ ਆ ਜੋ ਆਪਣਾ, ਇਹ ਵੀ ਆਪਣਾ ਸਾਰਾ ਸਟੇਨਲੈਸ ਸਟੀਲ ਦਾ ਬਣਿਆ ਹੋਇਆ।
ਅੱਛਾ, ਸਟੇਨਲੈਸ ਸਟੀਲ ਹੈ। ਆਮ ਕਰਕੇ ਕੀ ਹੁੰਦਾ, ਰੌਲਾ ਜਿਹਾ ਪੈਣ ਲੱਗ ਜਾਂਦਾ ਵੀ ਫੀਡਰ ਆਪਣਾ ਧਰਤੀ ਤੇ ਲਾਉਣਾ ਸੌਖਾ ਹੈ, ਇਹ ਇਹਦਾ ਵੀ ਉਵੇਂ ਹੀ ਉਤਰ ਜਾਂਦਾ ਜੀ?
ਨਹੀਂ ਨਹੀਂ ਬਿਲਕੁਲ ਜੀ।
ਅੱਛਾ
ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਫੀਡਰ ਟਾਕੀ ਦੇ ਉੱਪਰ ਆ ਕੇ ਸਾਹਮਣੇ, ਇਹ ਵੀ ਆਪਾਂ ਸਟੇਨਲੈਸ ਸਟੀਲ ਦੀ ਕਰ ਦਿੱਤੀ ਆ।
ਹਾਂਜੀ,
ਆਹ ਫੀਡਰ ਟਾਕੀ ਹੈ ਨਾ ਜਿਹੜੀ ਆਪਣੀ, ਇਹ ਪਹਿਲਾਂ ਆਪਣੀ ਆਮ ਲੋਹੇ ਦੇ ਵਿੱਚ ਚੱਲਦੀ ਸੀ ਐਮਐਸ ਦੇ ਵਿੱਚ, ਹੁਣ ਆਪਾਂ ਇਹ ਵੀ ਸਟੇਨਲੈਸ ਸਟੀਲ ਦੀ ਕਰ ਦਿੱਤੀ ਆ, ਤਾਂ ਜੋ ਕਿ ਨਾ ਘਸਣ ਦੇ ਨਾਲ ਥੋੜੇ ਟਾਈਮ ਬਾਅਦ ਉੱਥੇ ਮੋਰੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਸੀ, ਉਹ ਬੰਦ ਹੋ ਗਈਆਂ ਹੁਣ।
ਅੱਛਾ, ਜਿਹੜੀ ਆਹ ਟਾਕੀ ਆ ਗਈ। ਹਾਂਜੀ ਹਾਂਜੀ। ਹੂੰ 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 ਹਾਂ, ਪੈਂਦੀ ਹੈ ਜੀ, ਉਹ ਬੰਦ ਹੋ ਗਈਆਂ।
ਹਾਂਜੀ
ਇਹਦੇ ਜਿਵੇਂ ਆਹ ਵਾਲੇ ਬੈਰਿੰਗ ਆ ਗਏ, ਸ਼ਾਫਟ ਆ ਗਈ ਆਪਣੀ, ਫੀਡਰ ਫੀਡਰ ਸ਼ਾਫਟ ਆ ਗਈ।
ਹਾਂਜੀ ਹਾਂਜੀ ਇਹ ਸਾਰਾ ਆਪਣਾ ਪੂਲਰ ਟਾਈਪ ਆ ਗਿਆ ਜੀ।
ਅੱਛਾ, ਇਹ ਵੀ ਪੁੱਲਰ ਹੈ, ਠੀਕ ਹੈ।
ਤੁਹਾਨੂੰ ਇਹਦੇ ਵਿੱਚ ਕਟਰ ਪਿੰਨ ਨਹੀਂ ਕਿਤੇ ਮਿਲਣੀ। ਉਸ ਤੋਂ ਬਾਅਦ ਆਪਾਂ ਬੈਰਿੰਗ ਦੇਖਦੇ ਹਾਂ। ਇਹ ਐਨਟੀਐਨ ਜਾਪਾਨ ਦੇ ਆ ਗਏ। ਟੋਟਲੀ ਕੰਬਾਈਨ ਦੇ ਵਿੱਚ ਜਿੰਨਾ ਬੈਰਿੰਗ ਹੈ ਸਾਰਾ ਐਨਟੀਐਨ।
ਨਹੀਂ ਮੈਂ
ਤੁਹਾਨੂੰ ਦਿਖਾਊਂਗਾ ਫਰੰਟ ਹਿੱਸਾ ਦੇਖੋ, ਜਿਹੜਾ ਆਪਣਾ ਫਰੰਟ ਹਿੱਸਾ ਸਾਰਾ ਪਲੇਟ ਦਾ, ਕੋਈ ਇਹਦੇ ਵਿੱਚ ਪਾਈਪ ਸਿਸਟਮ ਨਹੀਂ ਹੈਗਾ।
ਜੀ ਜੀ। ਅੱਛਾ, ਜਿਹੜਾ ਗੇਅਰ ਆਪਣਾ, ਗੇਅਰ ਕਿੰਨੇ ਸਪੀਡ ਲਾਉਂਦੇ ਹੋ?
ਗੇਅਰ ਆਪਣਾ ਪੰਜ ਪੰਜ ਗੇਅਰ ਸਪੀਡ ਹੈ ਜੀ।
ਪੰਜ ਗੇਅਰ ਸਾਰਿਆਂ 'ਚ ਇਹੀ ਲਾਉਂਦੇ ਜਾਂ ਵੀ ਕਿਤੇ ਏਸੀ ਕੈਬਨਿਟ ਟੌਪ ਮਾਡਲ ਆ ਵੀ ਇਹਦੇ 'ਚ ਆਪਾਂ ਨਹੀਂ ਲਾਉਣਾ?
ਹਾਂਜੀ, ਨਹੀਂ, ਇਹ ਗੇਅਰ ਆਪਣਾ ਸਾਰਿਆਂ ਚ ਪੰਜ ਨੇ ਜੀ।
ਅੱਛਾ, ਸਾਰਿਆਂ 'ਚ ਉਹੀ ਕੁਛ ਆ ਜਾਂਦਾ। ਆ ਖੋਲਿਓ ਸ਼ੀਲਡ ਆਹ
ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜਿੱਦਾਂ ਜੀ ਆਹ ਚੀਜ਼ਾਂ, ਸਭ ਤੋਂ ਬੜੀ ਗੱਲ ਇਹ ਕਿ ਜਿੰਨੀਆਂ ਆਪਾਂ ਨੂੰ ਪੁਲੀਆਂ ਮਿਲਣਗੀਆਂ ਸਾਰੀਆਂ ਹੀ ਪੁੱਲਰ ਟਾਈਪ ਨੇ।
ਜੀ। ਅੱਛਾ, ਇਹ ਖਾਸੀਅਤ ਹੈ ਹਨਾ ਕੇ ਐਸ ਦੀ।
ਬਿਲਕੁਲ ਜੀ, ਬਹੁਤ
ਅਸਲ 'ਚ ਨਾ ਪਤਾ ਕੀ, ਮੈਂ ਇਹ ਇਹ ਪੁਲੀਆਂ ਅਸੀਂ ਨੇ ਸਭ ਤੋਂ ਪਹਿਲਾਂ ਤੂੜੀ ਵਾਲੇ ਰੀਪਰ 'ਚ ਦੇਖੀਆਂ ਸੀ ਕੇ ਐਸ 'ਚ ਇਹ ਹਨਾ, ਇਹ ਮਤਲਬ ਸ਼ੁਰੂਆਤ ਦੇ ਵਿੱਚ ਜਦੋਂ ਆਈਆਂ ਨੇ।
ਬਿਲਕੁਲ ਜੀ। ਉਸ ਤੋਂ ਉਸ ਤੋਂ ਬਾਅਦ ਆ ਬੈਲਟ ਦੀ ਗੱਲ ਕਰਦੇ ਹਾਂ ਆਪਾਂ, ਇਹ ਵੀ ਆਪਣੀ ਬੈਲਟ ਡਬਲ ਆ,
ਹੂੰ ਅੱਛਾ, ਇੱਥੇ ਬਲੋਰ ਨੂੰ ਵੀ ਤੁਸੀਂ ਡਬਲ ਬੈਲਟ ਕਰਤੀ।
ਡਬਲ ਬੈਲਟ ਕਰਤੀ ਹੈ।
ਬਲੋਰ ਮੈਨੂੰ ਵੱਡਾ ਵੀ ਲੱਗ ਰਿਹਾ ਆਮ ਕਮੈਨਾਂ ਨਾਲੋਂ ਜੇ ਆਪਾਂ ਦੇਖੀਏ ਹਨਾ।
ਹਾਂ, ਉਹ ਤਾਂ ਹੈਗਾ ਜੀ। ਤੇ ਉਸ ਤੋਂ ਬਾਅਦ ਬਾਕੀ ਇਹਦੇ ਚੱਕਰਾਂ ਵਾਸਤੇ ਵੀ ਆਪਾਂ ਜਿਹੜੀਆਂ ਪੁਲੀਆਂ ਨੇ ਉਹਦਾ ਵੀ ਐਡਜਸਟੇਬਲ ਆ, ਸਾਈਡ ਘੁਮਾਓ
ਤੇ ਅੱਛਾ, ਸਾਈਡ ਘੁਮਾ ਕੇ ਆ ਦਿਖਾ ਦੇ ਗੋਗੀ ਇੱਧਰ ਨੂੰ। ਉਹ ਦੇਖੇ, ਸਾਈਡ ਘੁੰਮ ਕੇ ਆਪਣੀ ਬਲੋਰ ਵਾਲੀ ਇਹ ਪੈ ਜਾਂਦੀ ਹੈ, ਨਾਲ ਐਟਰ ਲੱਗ ਗਿਆ ਹਨਾ ਇਹਨੂੰ।
ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੂਰੀ ਬਾਡੀ ਦੀ।
ਤੇ ਉਸ ਤੋਂ ਬਾਅਦ ਆ ਪਿੱਛੇ ਬਰਮਾ ਗਈ ਜੀ।
ਤੁਹਾਨੂੰ ਬਾਡੀ ਦੇ ਵਿੱਚ ਵੀ ਜੀ ਕਿਤੇ ਰਿਵਟਿੰਗ ਨਹੀਂ ਮਿਲਣੀ, ਟੋਟਲੀ ਸਾਰੀ ਵੈਲਡਿੰਗ ਆ।
ਹਾਂਜੀ। ਅੱਛਾ, ਸਾਰੀ ਵੈਲਡਿੰਗ
ਜਿੱਦਾਂ ਰਿਵਟ ਦੇ ਨਾਲ ਨਾ ਕਿ ਦੋ ਸਾਲ ਬਾਅਦ, ਚਾਰ ਸਾਲ ਬਾਅਦ ਜਦੋਂ ਵਾਈਬ੍ਰੇਟ ਹੁੰਦੀ ਹੈ ਗੱਡੀ ਤਾਂ ਰਿਵਟ ਆਪਣੀ ਜਗ੍ਹਾ ਛੱਡਣੀ ਸ਼ੁਰੂ ਕਰ ਦਿੰਦਾ, ਉਹ ਚੀਜ਼ ਨਹੀਂ ਇਹਦੇ ਵਿੱਚ ਹੈਗੀ।
ਜੀ ਜੀ ਜੀ, ਉਹ ਛੱਡ ਦਿੰਦਾ। ਅੱਛਾ, ਜਿਹੜੀ ਬਰਮ ਨੂੰ ਚਾਲ ਦੇਤੀ ਆ, ਇੱਥੋਂ ਬਲੋਰ ਵਾਲੀ ਤੋਂ ਕੱਢਤੀ ਆਪਾਂ ਨੇ।
ਬਿਲਕੁਲ ਜੀ, ਇੱਥੋਂ ਆ ਗਈ।
ਅੱਛਾ, ਇੱਧਰੋਂ ਆ ਗਈ।
ਤੇ ਉਸ ਤੋਂ ਬਾਅਦ ਆਪਣਾ ਸਟੈਂਡ ਆ ਗਿਆ, ਡਹੀ ਸਟੈਂਡ ਜਿਹਨੂੰ ਕਹਿ ਦਈਏ।
ਹੂੰ
ਸੀਜ਼ਨ ਤੋਂ ਬਾਅਦ ਆਪਾਂ ਮਸ਼ੀਨ ਨੂੰ ਫ੍ਰੀ ਕਰ ਸਕਦੇ।
ਬਸ ਸਮਝ ਲਓ ਵੀ ਇੱਕ ਇਹਦੇ ਪਰ ਏਸੀ ਐਕਸਟਰਾ ਹੈ, ਬਾਕੀ ਤਾਂ ਸਾਰੀ ਸੇਮ ਹੈ। ਤਿੰਨ model same to same ਜਿਹੜੇ ਆਪਾਂ ਫੀਚਰ ਗਿਣਾ ਰਹੇ ਹਾਂ, ਇਹੀ ਕੁਝ ਪੈਣਾ।
ਬਿਲਕੁਲ sir, same ਜੀ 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 ਬਿਲਕੁਲ ਜੀ।
ਮੈਂ ਹਿੱਸਾ ਦੇਖੀ ਜਾਂਦਾ ਕਦੋਂ ਦਾ ਆਇਆ, ਇਹਦਾ ਹਿੱਸਾ ਬਹੁਤ ਚੜਾਈ 'ਚ ਲੱਗੀ ਜਾਂਦਾ ਮੈਨੂੰ।
ਇਹਦੇ ਵਿੱਚ ਭਾਜੀ ਦੇਖੋ ਹਿੱਸਾ ਤੁਸੀਂ ਦੂਜੀਆਂ ਆਪਾਂ ਦੂਸਰੀਆਂ ਕੰਪਨੀਆਂ ਦੇ ਕੰਪੈਰੀਜ਼ਨ ਦੇ ਨਾਲ ਦੇਖੀਏ ਤਾਂ ਉਹ ਆਪਾਂ ਨੂੰ ਨਾ ਪਾਈਪ ਦੇ ਵਿੱਚ ਮਿਲਦਾ, ਰਾਉਂਡ ਪਾਈਪ ਦੇ ਵਿੱਚ।
ਗੋਗੀ ਦਿਖਾ ਮੜ ਜਾ ਜਾ ਕੇ। ਹੂੰ ਜੀ ਜੀ। ਹਾਂਜੀ।
ਇਹ ਜਿੰਨਾ ਬਣਿਆ ਸਾਰਾ ਪਲੇਟ ਸਿਸਟਮ ਆ, ਪਲੇਟ ਆ, ਹਾਂ, ਇਹ ਪਲੇਟ ਸਿਸਟਮ ਆ ਸਾਰਾ।
ਹੂੰ ਆਹੋ, ਇੱਥੇ ਨਹੀਂ ਪੈਪ ਹੁੰਦਾ ਆਮ ਕਰਕੇ।
ਉਸ ਤੋਂ ਬਾਅਦ ਨੀਚੇ ਵਾਲਾ ਹਿੱਸਾ ਵੀ ਆਪਾਂ ਨੂੰ ਪਲੇਟ ਸਿਸਟਮ ਦੇ ਵਿੱਚ ਮਿਲ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਜਿਹੜਾ ਇਹਦਾ ਆਪਣਾ ਸੈਂਟਰ ਪਿੰਨ ਆ, ਜ਼ਿਆਦਾਤਰ ਤੁਸੀਂ ਦੇਖਦੇ ਹੋ ਮਸ਼ੀਨ ਦੇ ਵਿੱਚ ਨਾ ਸੈਂਟਰ ਪਿੰਨ ਦੇ ਵਿੱਚ ਬੁਸ਼ ਲੱਗੇ ਆ।
ਹੂੰ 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 ਬਿਲਕੁਲ।
ਆਪਾਂ ਕੀ ਕਰਿਆ, ਦੋਨੋਂ ਸਾਈਡ ਤੇ ਖੱਬੇ ਫਰੰਟ ਤੇ ਬੈਕ ਦੇ ਉੱਪਰ ਟੇਪਰ ਗੋਲੀ ਬੱਤੀ ਦੋ ਸੌ ਦਸ ਦਾ ਬੈਰਿੰਗ ਦਿੱਤਾ।
ਹੂੰ ਅੱਛਾ, ਬੈਰਿੰਗ ਦੇਤਾ ਅੱਗੇ ਪਿੱਛੇ ਦੋਨੋਂ ਸਾਈਡ।
ਕੱਲ ਨੂੰ, ਹਾਂਜੀ, ਦੋਨੋਂ ਸਾਈਡ। ਕੱਲ ਨੂੰ ਜੇ ਹਿੱਸੇ ਦੇ ਵਿੱਚ ਹਲਕੀ ਫੁਲਕੀ ਪਲੇ ਆਉਂਦੀ ਆ ਤਾਂ ਆਪਾਂ ਜੇ ਕੋਈ ਸਮੱਸਿਆ ਆਉਂਦੀ ਆ, ਉਹ ਜਿਹੜਾ ਬੁਸ਼ਾਂ ਦੇ ਉੱਪਰ ਵਜਨ ਪੈਣਾ ਉਹ ਬੈਰਿੰਗ ਆਪਣੇ ਉੱਪਰ ਲੈ ਚੱਲਦਾ।
ਹੂੰ ਉਹ ਬੈਰਿੰਗ ਆਪਣੇ ਪਰ ਲੈ ਲੈਂਦਾ। ਬਿਲਕੁਲ ਬਿਲਕੁਲ ਹਨਾ। ਤੇ ਪੇਂਟ ਅੰਦਰ ਜਿਹੜਾ ਆਪਣਾ ਅੰਦਰਲੀ ਸਾਈਡ ਪੇਂਟ ਗੋਗੀ, ਇਹ ਇਹ ਕਿਹੜਾ ਜਾਂਦਾ ਜੀ ਆਪਣਾ ਕਿਹੜਾ?
ਅੱਜ ਦਿਖਾਓ ਸਰ, ਇਹ ਸਾਰਾ ਇਹ ਵੀ ਆਪਣਾ ਪੀਜੂ ਪੇਂਟ ਆ, ਵਾਈਟ ਪੇਂਟ ਆ।
ਅੱਛਾ, ਪੀਯੂ ਵਾਈਟ ਪੇਂਟ ਆ ਜਾਂਦਾ ਅੰਦਰ ਆਪਣਾ ਸਾਰਾ।
ਇਹਦੇ ਵਿੱਚ ਕੀ ਆ, ਮੰਨ ਲਓ ਸੀਜ਼ਨ ਦੇ ਵਿੱਚ ਕੋਈ ਡਰਾਈਵਰ ਨੇ ਜਾਂ ਫੋਰਮੈਨ ਨੇ ਇਹਦੀ ਰਿਪੇਅਰ ਕਰਨੀ ਹੈ ਤਾਂ ਅੰਦਰ ਲਾਈਟ ਲਾ ਕੇ ਆਪਾਂ ਨੂੰ ਰੋਸ਼ਨੀ ਬਹੁਤ ਜ਼ਿਆਦਾ ਮਿਲ ਜਾਂਦੀ ਆ।
ਹਾਂਜੀ। ਆਪਾਂ ਦਾ ਵਰਕਿੰਗ ਜਿਹੜੀ ਖੋਲਣੀ ਕਰਨੀ, ਇਹਦਾ ਕਿੱਥੋਂ ਆਪਰੇ ਉਹ ਹੁੰਦਾ ਜੀ?
ਆ ਦੇਖੋ ਵੀ ਜੀ, ਇੱਥੋਂ ਆ, ਇਹਦੇ ਅੰਦਰੋਂ ਵੀ ਹੈ, ਦੋ ਜਗ੍ਹਾ ਤੋਂ ਹੁੰਦੀ ਹੈ।
ਅੱਛਾ, ਸਕਰੂ ਆ ਗਿਆ, ਠੀਕ। ਦਿਖਾਓ ਜੀ ਇਹ।
ਆ ਗੁਟਕੇ ਦੇ ਥੱਲੇ ਆਪਣੀ ਆ ਪੱਤੀ ਆ ਗਈ ਜੀ।
ਅੱਛਾ, ਪੱਤੀ ਆ ਗਈ, ਠੀਕ ਹੈ।
ਹਾਂਜੀ, ਪਲੇਟ ਯਾਨੀ ਕਿ ਪਲੇਟ ਬਣ ਗਈ।
ਪੰਜ ਸਟਾਫ ਆਕਰਾਂ ਚ ਕਮੈਨ ਆ ਗਈ ਹੈ ਨਾ ਆਪਣੀ।
ਹਾਂਜੀ ਹਾਂਜੀ।
ਤੁਸੀਂ ਸਟਾਫ ਆਕਰਾਂ ਚ ਪਾਇਆ ਕੁਝ ਫਰਕ ਪਹਿਲਾਂ ਨਾਲੋਂ?
ਨਹੀਂ, ਇਹਦੇ ਵਿੱਚ ਵੀਰ ਜੀ ਕੋਈ ਫਰਕ ਨਹੀਂ, ਇਹ ਤਾਂ ਨਾਰਮਲ ਸਾਢੇ ਤੇਰਾਂ ਫੁੱਟ ਲੈਂਥ।
ਅੱਛਾ, ਇਹ ਨਾਰਮਲ ਆਪਣਾ। ਠੀਕ ਹੈ ਠੀਕ ਹੈ, ਸਾਢੇ ਤੇਰਾਂ ਲੈਂਥ।
ਅੱਛਾ, ਤੁਸੀਂ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ ਮਸ਼ੀਨ ਦੀ ਦਿੰਦੇ ਹੋ?
ਵੀਰ ਜੀ, ਆਪਣੀ ਇੱਕ ਸੀਜ਼ਨ ਦੀ ਗਾਰੰਟੀ ਹੁੰਦੀ ਹੈ, ਦੂਸਰੇ ਦੀ ਵਾਰੰਟੀ ਹੁੰਦੀ ਹੈ।
ਵਾਰੰਟੀ ਦਾ ਭਾਵ?
ਵਾਰੰਟੀ ਦਾ ਭਾਵ ਮੰਨ ਲਓ ਤੁਸੀਂ ਨੈਕਸਟ ਸੀਜ਼ਨ, ਇਸ ਸੀਜ਼ਨ ਤੁਸੀਂ ਮਸ਼ੀਨ ਲਈ, ਕੋਈ ਸਮੱਸਿਆ ਨਹੀਂ ਆਈ, ਅਗਲੇ ਸੀਜ਼ਨ ਤੁਹਾਨੂੰ ਕੋਈ ਸਮੱਸਿਆ ਆਈ, ਕੋਈ ਮੰਨ ਲਓ ਬੈਰਿੰਗ ਟੁੱਟਿਆ ਜਾਂ ਕੁਝ ਵੀ ਹੋਇਆ, ਤਾਂ ਲੇਬਰ ਸਾਡੇ ਵੱਲੋਂ ਫ੍ਰੀ ਹੋਏਗੀ, ਸਪੇਅਰ ਪਾਰਟ ਤੁਹਾਡਾ ਹੁੰਦਾ।
ਹੂੰ ਹਾਂਜੀ। ਅੱਛਾ, ਸਪੇਅਰ ਪਾਰਟ ਸਾਡਾ ਹੋਊਗਾ ਪਹਿਲੇ ਸੀਜ਼ਨ 'ਚ।
ਪਹਿਲੇ ਸੀਜ਼ਨ ਦੇ ਵਿੱਚ ਕੋਈ ਇਲੈਕਟ੍ਰੀਕਲ ਪਾਰਟ ਨੂੰ ਛੱਡ ਕੇ, ਰਬੜ ਪਾਰਟ ਨੂੰ ਛੱਡ ਕੇ, ਕੋਈ ਗੇਅਰ ਦਾ, ਕੋਈ ਬੈਰਿੰਗ ਆ, ਕੋਈ ਸ਼ਾਫਟ ਆ, ਕੋਈ ਵੀ ਨੁਕਸਾਨ ਨਫਾ ਕਰਦਾ, ਵਿਦਆਊਟ ਐਕਸੀਡੈਂਟ ਕੰਪਨੀ ਦਿੰਦਾ।
ਹੂੰ ਕੋਈ ਬੈਰਿੰਗ ਹੋਇਆ, ਕੁਝ ਵੀ ਹੋਇਆ। ਅੱਛਾ, ਇੰਜਣ ਦੀ ਗਾਰੰਟੀ ਤੁਸੀਂ ਦਿੰਦੇ ਹੋ ਜਾਂ ਉਹ ਲੈ ਲੈਣ?
ਇਹ ਲੇਲੈਂਡ ਵੱਲੋਂ ਸਰ, ਉਹ ਅਠਾਰਾਂ ਮਹੀਨੇ।
ਅੱਛਾ, ਉਹ ਕਿੰਨੇ ਟਾਈਮ ਦੀ ਮਿਲਦੀ ਹੈ? ਅੱਛਾ, ਉਹ ਅਠਾਰਾਂ ਮਹੀਨਿਆਂ ਦੀ ਮਿਲਦੀ ਹੈ, ਠੀਕ ਹੈ।
ਬੈਟਰੀ ਐਕਸਾਈਡ ਦੀ ਆਪਣੀ ਇੱਕ ਸਾਲ ਦੀ ਗਾਰੰਟੀ ਹੁੰਦੀ ਹੈ ਕੰਪਨੀ ਵੱਲੋਂ।
ਇਹ ਇੰਜਣ ਦੀ ਤੁਹਾਡੇ ਕੋਲ ਹੈਗੀ ਚੁਆਇਸ ਜਾਂ ਸਿਰਫ ਆਪਣੇ ਕੋਲ ਅਸ਼ੋਕ ਲੇਲੈਂਡ?
ਨਹੀਂ, ਓਨਲੀ ਅਸ਼ੋਕ ਲੇਲੈਂਡ, ਕੋਈ ਡਿਸਪੋਜ਼ਲ ਨਹੀਂ, ਕੋਈ ਐਸ਼ਰ ਨਹੀਂ, ਕੁਛ।
ਠੀਕ। ਹੂੰ ਨਹੀਂ, ਵੈਸੇ ਦੇਖੋ, ਮੈਂ ਕੁਆਲਿਟੀ ਦੀ ਮੈਂ ਐਵੇਂ ਤਾਂ ਨਹੀਂ ਕਹਿੰਦਾ ਵੀ ਹਾਂ ਤੁਹਾਡੀ ਪ੍ਰੇਜ਼ ਕਰ ਰਿਹਾ, ਜੋ ਵੀ ਹੈ ਚੀਜ਼ ਦੱਸਦੀ ਹੈ। ਹਾਈਲੈਕਸ ਦੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਟੌਪ ਕੁਆਲਿਟੀ। ਹਾਂ, ਐਲੀਵੇਟਰ ਆ ਗਏ।
ਐਲੀਵੇਟਰ ਆ ਗਏ।
ਹਾਂਜੀ।
ਐਲੀਵੇਟਰ ਦੇ ਵਿੱਚ ਆਹ ਕਵਰ ਆਪਾਂ ਸਟੇਨਲੈਸ ਸਟੀਲ ਦਾ ਕਰਤਾ।
ਅੱਛਾ।
ਉਸ ਤੋਂ ਬਾਅਦ ਇਹਦੀ ਥੱਲੇ ਵਾਲੀ ਟਰੇ ਆ ਗਈ ਤੇ ਆ ਰੇਲਿੰਗ ਆ ਗਈ, ਇਹ ਵੀ ਸਟੇਨਲੈਸ ਸਟੀਲ ਦੀਆਂ ਹੋ ਗਈਆਂ।
ਹੂੰ ਆਹ ਰੇਲਿੰਗ ਆ ਗਈ, ਇਹ ਵੀ ਸਟੇਨਲੈਸ ਸਟੀਲ ਦੀ ਆ ਗਈ, ਠੀਕ ਹੈ। ਤੇ ਬਾਕੀ ਨਾ ਮੈਨੂੰ ਹੋਰ ਵੀ ਇੱਕ ਲੱਗੀ ਜਾਂਦਾ, ਇਹਦਾ ਮਸ਼ੀਨ ਦਾ ਥੋੜਾ ਜਿਹਾ ਗਰਾਊਂਡ ਕਲੀਅਰੈਂਸ ਮੈਨੂੰ ਆਮ ਕਰਕੇ ਜ਼ਿਆਦਾ ਲੱਗੀ ਜਾਂਦਾ, ਕਿਉਂਕਿ ਮੈਂ ਰਿਵਿਊ ਕਰਦਾ ਰਹਿਣਾ ਕਮੈਨਾਂ ਦੇ, ਮੈਨੂੰ ਉੱਚੀ ਲੱਗ ਰਹੀ ਹੈ ਜੋ ਇਹਦੀ ਜਿੰਨੀ ਵੀ ਚਾਸੀ ਮਤਲਬ ਬਣੀ ਵੀ, ਐਂਗਲ ਲੱਗੇ ਹੋਏ ਨੇ ਨੀਚੇ ਤੇ ਉਹਦੇ ਥੋੜੀ ਜਿਹੀ ਹਾਈਟ ਹੈ।
ਥੋੜੀ ਹਾਈਟ ਹੈਗੀ ਹੈ ਜੀ, ਬਿਲਕੁਲ ਜੀ ਹੈਗੀ ਹੈ ਜੀ।
ਮਕੈਨੀਕਲ ਇੱਕ ਮਿਲਦਾ ਜੀ ਆਪਣੇ?
ਨਹੀਂ, ਦੋ ਨੇ ਜੀ, ਇੱਧਰਲੀ ਵੀ ਉੱਧਰ ਵੀ, ਦੋਨੋਂ ਬੰਨੇ।
ਅੱਛਾ ਅੱਛਾ, ਦੋਨੋਂ ਪੈਂਦੇ ਨੇ ਜੀ, ਠੀਕ ਹੈ।
ਹਾਂਜੀ,
ਤੇ ਇਹਦੇ ਚ ਗੇਅਰ ਗੂਰ ਸਾਰਾ ਇਹਦੇ ਚ ਵੀ ਸੇਮ ਹੈ?
ਇਹਦੇ ਵਿੱਚ ਪੰਜ ਗੇਅਰ ਆ ਸਰ। ਇਹ ਸੁਪਰ ਡੀਲਕਸ ਮਾਡਲ ਜਾ ਕੇ ਤੁਸੀਂ ਅੱਗੇ ਦੇਖੋਗੇ, ਉੱਪਰੋਂ ਛਤਰੀ, ਉੱਪਰੋਂ ਲਾਈਟਾਂ, ਸਾਹਮਣੇ ਫਰੰਟ।
ਹੂੰ ਹਾਂਜੀ। ਹੂੰ
ਤੇ ਆਪਾਂ ਇਹਦੀ ਇੱਧਰੋਂ ਤੁਹਾਨੂੰ ਸਾਈਡ ਤੋਂ ਲੈ ਕੇ ਆਉਂਦੇ ਆਪਾਂ।
ਜੀ,
ਬਾਡੀ ਲਾਈਨ ਦੀ ਪ੍ਰੋਪਰਲੀ ਬਾਹਰੋਂ ਪੂਰੀ ਲੁੱਕ ਚੇਂਜ ਆ, ਬਾਡੀ ਲਾਈਨ ਪੂਰੀ ਬਾਡੀ ਲਾਈਨ ਚੇਂਜ ਆ।
ਬਾਹਰੋਂ ਪੂਰੀ ਲੁੱਕ ਚੇਂਜ ਹੈ।
ਜਿੱਦਾਂ ਦੀ ਆ ਪਿੱਛੇ ਪੂੰਛ ਆ ਗਈ, ਪੂੰਛ ਦੀ ਉਚਾਈ ਵੱਧ ਗਈ ਪਿੱਛੋਂ ਆਹ ਚੀਜ਼ ਤੋਂ।
ਹਾਂਜੀ।
ਜਿੱਦਾਂ ਖੇਤਾਂ ਦੇ ਵਿੱਚ ਬਾਲੇ ਵਗੈਰਾ ਲੱਗੇ ਹੁੰਦੇ ਨੇ, ਉਹਦੀ ਸਮੱਸਿਆ ਤੋਂ ਬੰਦਾ ਬਚ ਜਾਂਦਾ।
ਹੂੰ ਇਹ ਮੈਨੂੰ ਲੰਬੀ ਵੀ ਲੱਗਦੀ ਹੈ ਜਾਂ ਹੈਗੀ ਹੈ?
ਨਹੀਂ, ਇਹ ਥੋੜੀ ਪੂੰਛ ਦੀ ਲੰਬਾਈ ਲੱਗੀ ਆ।
ਹਾਂ
ਤੇ ਉਸ ਤੋਂ ਬਾਅਦ ਇਹਦੀ ਪੂੰਛ ਆ ਉੱਪਰੋਂ, ਉਹ ਸਾਰੀ ਸਟੀਲ ਦੀ ਆ ਦੋਨੋਂ ਪਾਰਟ, ਕਿਉਂਕਿ ਗਲਣ ਦੀ ਸਮੱਸਿਆ ਆ ਜਾਂਦੀ ਆ ਦੋ ਸਾਲ ਬਾਅਦ, ਚਾਰ ਸਾਲ, ਉਹ ਨਹੀਂ ਹੋਊਗਾ
ਜੀ, ਉੱਪਰਲਾ ਸਾਰਾ ਪਾਰਟ ਸਟੀਲ ਦਾ ਕਰਦਾ। ਹਾਂਜੀ, ਠੀਕ ਹੈ। ਇਹ ਮਾਡਲਾਂ ਦੇ ਵਿੱਚ ਤੁਸੀਂ ਜ਼ਰੂਰੀ ਉਹ ਕਰਤੀ, ਇਦਾਂ ਨਹੀਂ ਹੈ ਵੀ ਕਸਟਮਰ ਔਨ ਡਿਮਾਂਡ ਰਹੂਗਾ ਇਹ
ਜੀ। ਤੇ ਆਪਣੀ ਕਰਦੇ ਆ ਭਾਜੀ ਟੈਂਕੀ ਦੇਖੋ ਤੁਸੀਂ, ਇਹ ਡਾਈ ਮੇਕਰ ਟੈਂਕੀ ਆ।
ਜੀ। ਹਾਂਜੀ,
ਸਿੰਪਲ ਆਪਾਂ ਬਾਕਸ ਟਾਈਪ ਦੇਖਦੇ ਆ ਨਾ ਕੰਪਨੀਆਂ ਦੇ ਵਿੱਚ।
ਹਾਂ
ਬਾਕੀ ਬਕਾਇਦਾ ਕੇ ਐਸ ਲੋਗੋ ਲੱਗਿਆ, ਕੇ ਐਸ ਆਪਣੀ ਮੇਲ ਆਈਡੀ ਲਿਖੀ ਹੋਈ ਆ W W W dot K S agri dot in ਦੇ ਉੱਪਰ।
ਜੀ, ਬਿਲਕੁਲ।
ਹੁਣ ਆਪਾਂ ਗੱਲ ਕਰਦੇ ਹਾਂ ਉੱਪਰਲੀ ਇੰਜਨ ਦੀ ਜੀ,
ਆਜੋ ਚਲੋ ਉੱਪਰ ਚੱਲਦੇ ਆਪਾਂ। ਇਹਦੇ 'ਚ ਡੀਜ਼ਲ ਕਿੰਨਾ ਪੈ ਜਾਂਦਾ ਜੀ?
ਸਾਢੇ ਤਿੰਨ ਸੌ ਲੀਟਰ ਸਰ।
ਅੱਛਾ, ਪੈ ਜਾਂਦੇ ਆ ਪੌਣੇ ਦੋ ਢੋਲ ਹਨਾ।
ਹਾਂਜੀ, ਉਸ ਤੋਂ ਬਾਅਦ ਗੱਲ ਕਰਾਂਗੇ ਇਹਦੀ ਪੂੰਛ ਦੀ ਆਪਾਂ। ਜਿੱਦਾਂ ਤੁਹਾਨੂੰ ਦੱਸਿਆ, ਆਹ ਦੋਨੋਂ ਪਾਰਟ ਇਹਦੇ ਸਟੀਲ ਦੇ ਆ ਗਏ ਆ।
ਹੂੰ ਅੱਛਾ, ਦੋਨੋਂ ਪਾਰਟ ਸਟੀਲ ਦੇ ਆ ਗਏ।
ਆਹ ਸਟਾਰ ਵਾਕਰ ਦੇ ਉੱਪਰਲਾ ਕਵਰ ਆ ਜਿਹੜਾ, ਇਹ ਵੀ ਆਪਣਾ ਸਟੀਲ ਦਾ ਆ ਗਿਆ ਜੀ।
ਹਾਂ, ਟਰੇ ਹੈ ਇਹ ਵੀ ਵਧੀਆ ਵੱਡੀ ਦਿੱਤੀ ਹੈ ਟਰੇ ਇਹਦੀ ਹਨਾ, ਵਰਕਿੰਗ ਕਰਨੀ ਸੌਖੀ ਹੈ।
ਹਾਂਜੀ, ਇਹ ਵੀ ਸਟੀਲ ਦਾ ਆ ਗਿਆ। ਬਾਕੀ ਉਸ ਤੋਂ ਬਾਅਦ ਆਪਣਾ ਬੀ ਐਸ ਫੋਰ ਇੰਜਨ ਆ ਗਿਆ ਜੀ,
ਬੀ ਐਸ ਫੋਰ ਆਟੋ ਕਲੀਨਰ ਜਿਹੜਾ ਹਨਾ, ਠੀਕ ਹੈ।
ਆਟੋ ਕਲੀਨਰ ਆ ਗਿਆ ਜੀ। ਆਟੋ ਕਲੀਨਰ ਦੇ ਅੰਦਰ ਬਰਸ਼ ਆ ਗਿਆ, ਉੱਪਰ ਆ ਜਾਲੀ ਸਿਸਟਮ ਆ ਗਿਆ, ਇਹ ਹਵਾ ਲਈ।
ਹੂੰ ਅੱਛਾ, ਇਹ ਸਾਰਾ ਆਪਣਾ, ਹਾਂ ਇਹ ਸਾਰਾ ਆਪਣਾ ਹੋ ਗਿਆ।
ਹਾਂਜੀ,
ਟੈਂਕ ਟੁੰਕ ਕਿੰਨੀ ਕੁ ਸਟੋਰੇਜ ਕਰ ਲੈਂਦਾ ਇਹਦਾ?
ਟੈਂਕ ਆਪਾਂ ਗੱਲ ਕਰਾਂਗੇ ਜੀ ਕਣਕ ਦੀ,
ਇਹ ਇਹਦੀ ਬਰਮ ਬਾਡੀ ਦੇ ਜਿਹੜਾ ਥੱਲੇ ਬਰਮਾ ਚੱਲਦਾ,
ਉਹਦੇ ਵਿੱਚ ਵੀ ਸਰ ਮੈਂ ਤੁਹਾਨੂੰ ਦੱਸਾਂਗਾ।
ਚੱਕਿਓ ਟਰੇ ਆਹ।
ਆ ਦੇਖੋ, ਆਪਾਂ ਟੈਂਕ ਦੀ ਗੱਲ ਕਰਦੇ ਆ ਨਾ, ਟੈਂਕ ਦੇ ਵਿੱਚ ਜਿੱਥੇ ਇਹਦਾ ਬਰਮ ਚੱਲਦਾ, ਉਹ ਹਿੱਸਾ ਵੀ ਆਪਾਂ ਨੂੰ ਸਟੇਨਲੈਸ ਸਟੀਲ ਦਾ ਦਿੱਤਾ ਗਿਆ।
ਹਾਂਜੀ। ਹੂੰ ਓਕੇ।
ਮੰਨ ਲਓ ਸੀਜ਼ਨ ਤੋਂ ਬਾਅਦ ਜੇ ਇਹਦੇ ਵਿੱਚ ਮਾੜਾ ਮੋਟਾ ਹਲਕਾ ਪਾਣੀ ਰੁਕਦਾ, ਪਾਣੀ ਰੁਕਣ ਦੇ ਨਾਲ ਉਹ ਗਲੇ ਨਾ।
ਹਾਂਜੀ। ਹੂੰ ਗਲੇ ਨਾ। ਆ ਪਾਈਪ ਵਿੱਚ ਨੂੰ ਲੰਘਦਾ ਦੇਖ ਰਿਹਾ ਮੈਂ।
ਇਹ ਪਾਈਪ ਸਰ ਉਹਦੀ ਵਾਇਰਿੰਗ ਆ ਇੰਜਨ ਦੀ।
ਅੱਛਾ, ਇੰਜਣ ਦੀ ਵਾਇਰਿੰਗ ਹੈ, ਪਾਈਪ ਚ ਨੂੰ ਕਰਤੀ ਤੁਸੀਂ ਨੇ।
ਹਾਂਜੀ ਹਾਂ,
ਇਹ ਵੀ ਕਮਾਲ ਦੀ ਗੱਲ ਆ, ਨਵਾਂ ਹਨਾ ਅਪਡੇਟ ਹੈ ਇਹ। ਤੇ ਆਮ ਕਰਕੇ ਨਹੀਂ ਕੀ ਹੁੰਦਾ, ਟੈਂਕ ਦੇ ਨੀਚੇ ਨੂੰ ਜਾਂਦੀ ਹੁੰਦੀ ਹੈ ਵਾਇਰਿੰਗ।
ਇਹ ਵੀ ਇਹ ਬੀ ਐਸ ਫੋਰ ਦੀ ਉਹਦੇ ਅਕੋਰਡਿੰਗ।
ਅੱਛਾ, ਬੀ ਐਸ ਫੋਰ ਦੀ ਅਲੱਗ ਤੋਂ ਇਹ ਇਹਦੇ ਪਾਈਪ ਦੇ ਵਿੱਚ ਨੂੰ ਜਾਂਦੀ ਹੈ ਤਾਰ।
ਜੀ ਸਰ।
ਠੀਕ ਹੈ। ਤੇ ਬਾਕੀ ਆ ਇਹਦੇ
ਹੁਣ ਆਪਾਂ ਗੱਲ ਕਰਦੇ ਹਾਂ ਟੈਂਕ ਦੀ ਕਪੈਸਿਟੀ ਦੀ।
ਜੀ।
ਅਗਰ ਕਣਕ ਦੀ ਗੱਲ ਕਰਦੇ ਹਾਂ, ਉਹ ਤਾਂ ਅਠਾਰਾਂ ਤੋਂ ਉੱਨੀ ਕੁਇੰਟਲ ਆਉਂਦੀ ਪਏਗੀ।
ਹੂੰ ਹੂੰ
ਅਗਰ ਆਪਾਂ ਤਾਂ ਗੱਲ ਕਰਾਂਗੇ ਪੈਡੀ ਦੀ, ਝੋ ਝੋਨੇ ਦੀ, ਤਾਂ ਉਹ ਆਏਗਾ ਤੇਰਾਂ ਤੋਂ ਚੌਦਾਂ ਕੁਇੰਟਲ।
ਹਾਂਜੀ, ਉਹ ਤੇਰਾਂ ਤੋਂ ਚੌਦਾਂ ਕੁਇੰਟਲ ਆਉਂਦਾ। ਤੇ ਉਹ ਬਾਕੀ ਉਹ ਇੱਧਰ ਏਸੀ ਕੈਬਨ ਆ ਗਈ, ਉਹਦੇ ਉੱਪਰਲੇ ਬਲੋਅਰ ਆ ਗਏ ਕਿਉਂਕਿ।
ਹਾਂਜੀ,
ਤੇ ਇੱਧਰ ਆਪਣਾ ਆ ਗਿਆ ਰੈਗੂਲਰ ਮਾਡਲ ਜਿਹੜਾ ਉਹ ਆ ਫੋਰ ਵੀਲ ਡਰਾਈਵ 'ਚ ਜੇ ਬੰਦੇ ਨੇ ਕਿਸੇ ਨੇ ਆਹ ਕੰਬਾਈਨ ਲੈਣੀ ਹੈ ਜਿਹੜੀ ਏਸੀ ਕੈਬਨ ਆਪਸ਼ਨ ਹੈਗੀ ਇਹਦੇ 'ਚ ਵੀ।
ਉਹ ਚੀਜ਼ ਤੇ ਨਾ ਲੈ ਕੇ ਜਾਇਓ। ਹਾਂਜੀ ਸਰ ਜੀ, ਆਪਸ਼ਨ ਦੇ ਵਿੱਚ ਹਾਂਜੀ ਫੋਰ ਵੀਲ ਹੋ ਗਈ, ਐਸ ਐਮ ਐਸ ਹੋ ਗਈ, ਉਹ ਸਾਰੀਆਂ ਆਪਸ਼ਨਲ ਨੇ।
ਠੀਕ ਹੈ, ਆਪਸ਼ਨਲ ਨੇ। ਤੇ ਹੁਣ ਆਪਾਂ ਇੱਕ ਵਾਰ ਮੱਕੀ ਵਾਲੇ ਕਟਰ ਕੋਲ ਨੂੰ ਚੱਲੀਏ।
ਜੀ ਸਰ।
ਅੱਛਾ, ਇਹਦੇ ਬਾਰੇ ਮਾੜੀ ਜਿਹੀ ਦਿਓ ਜਾਣਕਾਰੀ ਜੀ।
ਇਹ ਵੀ ਜੀ ਆਪਣਾ ਮੇਜ਼ ਕਟਰ ਆ ਗਿਆ। ਹਾਂਜੀ,
ਇਹਦੀ ਕੀ ਕੁਆਲਿਟੀ ਹੈ, ਕੀ ਬੈਟਰ ਹੈ ਦੂਜਿਆਂ ਨਾਲੋਂ ਇਹ?
ਇਹਦੀ ਕੁਆਲਿਟੀ ਦੇਖੋ ਵੀਰ ਜੀ, ਗੱਲ ਇਹ ਹੈ ਜਿੱਦਾਂ ਮਟੀਰੀਅਲ ਦਾ ਹੁੰਦਾ, ਜਿੱਦਾਂ ਅੱਗੇ ਮੁੱਛਾਂ ਆ ਗਈਆਂ, ਇਹ ਆਪਾਂ ਨੇ ਸਟੇਨਲੈਸ ਸਟੀਲ ਦੀਆਂ ਕਰਤੀਆਂ, ਇਹ ਵੀ ਸਟੇਨਲੈਸ ਸਟੀਲ ਦੀ ਆ ਗਈ ਤੇ ਹੈਵੀ ਕੁਆਲਿਟੀ ਦਾ ਗੇਅਰ ਆ ਗਿਆ, ਡਾਇਮੰਡ ਦੀਆਂ ਚੇਨਾਂ ਆ ਗਈਆਂ।
ਹੂੰ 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 ਅੱਛਾ, ਜਿਹੜੀ ਆ ਮੁੱਛ ਵੀ ਇਹ ਵੀ ਸਟੀਲ ਕਰਤੀ ਜੀ। ਹਾਂਜੀ। ਅੱਛਾ, ਚੈਨਾਂ ਡਾਇਮੰਡ ਦੀਆਂ ਆ ਗਈਆਂ, ਹੈਵੀ ਗੇਅਰ।
ਜਿੰਨਾ ਇਹਦਾ ਮਟੀਰੀਅਲ ਆ, ਮੰਨ ਲਓ ਆਪਣੀ ਪਲੇਟ ਆ ਗਈ, ਕੁਛ ਵੀ ਐਂਗਲ ਆ ਗਈ, ਇਹ ਸਾਰਾ ਟਾਟਾ ਦਾ ਹੈਗਾ।
ਹਾਂਜੀ। ਹੂੰ ਹੂੰ ਜੀ।
ਜਿੰਨਾ ਇਹਦੇ ਵਿੱਚ ਪਾਈਪ ਲੱਗਿਆ ਕਟਰ ਦੇ ਵਿੱਚੋਂ, ਸਾਰਾ I S mark ਆ।
ਇਹਦੇ ਨਾਲ ਤੁਸੀਂ ਪਾਰਟ ਦੇ ਵਿੱਚ ਕੀ ਇਹ? ਅੱਛਾ, ਸਭ ਤੋਂ ਸਭ ਤੋਂ ਵੱਡੀ ਗੱਲ ਵੀ ਇਹ ਤੇ ਫਾਈਨੈਂਸ ਹੋ ਜਾਂਦਾ ਇਹ?
ਹਾਂਜੀ, ਹੋ ਜਾਂਦਾ।
ਅੱਛਾ, ਫਾਈਨੈਂਸ ਹੋ ਜਾਂਦਾ, ਠੀਕ ਹੈ। ਕਿਸੇ ਆਮ ਤੁਹਾਡੇ ਤੁਸੀਂ ਇੱਥੇ ਹੀ ਕਰਦੇ ਹੋ ਜਾਂ ਬੰਦੇ ਨੂੰ?
ਨਹੀਂ, ਬੈਂਕ ਤੋਂ ਹੀ ਹੋ ਜਾਂਦਾ। ਮੰਨ ਲਓ ਜਿਹੜੇ ਇਹ ਇਹ ਜਿਹੜਾ ਲੋਨ ਹੁੰਦਾ ਬੰਦੇ ਦੇ ਆਪਣੇ ਬਿਹਾਫ ਤੇ ਹੋ ਜਾਂਦਾ।
ਅੱਛਾ, ਇਹਦੇ ਨਾਲ ਤੁਸੀਂ ਪਾਰਟ ਕੀ ਦਿੰਦੇ ਹੋ ਐਕਸਟਰਾ ਜਿਵੇਂ
ਇਹਦੇ ਨਾਲ ਪਾਰਟ ਸਰ ਜਿੱਦਾਂ ਮੰਨ ਲਓ ਇੱਕ ਸੈੱਟ ਚੇਨਾਂ ਦਾ ਹੋ ਗਿਆ ਜਾਂ ਜੋ ਵੀ ਕੰਪਨੀ ਵੱਲੋਂ ਟੂਲ ਕਿੱਟ ਬਣਾਈ ਗਈ ਆ।
ਜੀ, ਜੋ ਟੂਲ ਕਿੱਟ ਬਣਾਈ ਗਈ ਹੈ?
ਹਾਂਜੀ
ਠੀਕ ਹੈ। ਤੇ ਬਾਕੀ ਇਹ ਸੀ ਅੱਜ ਕੇ ਐਸ ਮਲੇਰਕੋਟਲਾ ਦਾ ਜਿਹੜਾ ਨਵਾਂ ਪਲਾਂਟ ਹੈ, ਉੱਥੇ ਅਸੀਂ ਰਿਵਿਊ ਕੀਤਾ ਕੇ ਐਸ ਕੰਬਾਈਨ ਦਾ। ਤੇ ਬਾਕੀ ਨੰਬਰ ਆਪਾਂ ਨਾਲ ਸ਼ੇਅਰ ਕਰ ਰਹੇ ਹਾਂ। ਤੇ ਸਰ ਆਪਣਾ ਤੁਸੀਂ ਨੰਬਰ ਵੀ ਬੋਲ ਦਿਓ ਮਾੜਾ ਜਿਹਾ।
ਸਰ, ਮੇਰਾ ਆਪਣਾ ਮੋਬਾਈਲ ਨੰਬਰ ਹੈਗਾ ਬਾਨਵੇਂ ਇੱਕ ਸੌ ਸੱਤਰ ਬਹੱਤਰ ਪੰਜ ਪਚਵੰਜਾ।
ਅੱਛਾ, ਮਸ਼ੀਨ ਦੀ ਬੁਕਿੰਗ ਜੇ ਬੰਦਾ ਕੋਈ ਅੱਜ ਬੁੱਕ ਕਰਾਉਂਦਾ, ਤੁਸੀਂ ਕਿੰਨੇ ਕੁ ਟਾਈਮ ਦੇ ਵਿੱਚ ਉਹਨੂੰ?
ਸਰ ਵਿਦਨ ਵੀਕ ਅਸੀਂ ਦੇ ਦਿੰਦੇ ਹਾਂ after full payment.
After full payment, ਠੀਕ ਹੈ। ਬੁਕਿੰਗ ਕਰਵਾਉਣੀ ਪੈਂਦੀ ਹੈ ਕਿੰਨਾ ਟਾਈਮ ਪਹਿਲਾਂ
ਬੁਕਿੰਗ ਮੰਨ ਲਓ ਤੁਸੀਂ ਜਿੱਦਾਂ ਹੁਣ ਬੁਕਿੰਗਾਂ ਚੱਲਦੀਆਂ ਰਹਿੰਦੀਆਂ ਨੇ, ਉਹਦੇ ਵਿੱਚ ਕੀ ਹੁੰਦਾ।
ਜੀ? ਐਦਾਂ ਤਾਂ ਨਹੀਂ ਵੀ ਮਤਲਬ ਵੀ ਬੁਕਿੰਗ ਹੁਣ ਬੰਦ ਹੋ ਗਈ ਵੀ ਆਪਾਂ ਝੋਨੇ ਦੇ ਸੀਜ਼ਨ 'ਚ?
ਨਹੀਂ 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 ਨਹੀਂ, ਇੱਦਾਂ ਕੋਈ ਸਿਸਟਮ
ਅੱਛਾ ਜੀ, ਠੀਕ ਹੈ। ਤੇ ਬਾਕੀ ਬਈ ਜਿਵੇਂ ਮਰਜ਼ੀ ਆਓ, ਪਲਾਂਟ ਤੁਹਾਡੇ ਲਈ ਹਮੇਸ਼ਾ ਹਨਾ ਇੱਥੇ ਖੁੱਲ੍ਹਾ ਜੀ।
ਖੁੱਲ੍ਹਾ ਜੀ। ਬਾਕੀ ਇੱਕ ਵਾਰੀ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਆ, ਜ਼ਰੂਰ ਆਓ, ਮੌਕੇ ਦਾ ਫਾਇਦਾ ਉਠਾਓ, ਇੱਕ ਵਾਰੀ ਜ਼ਰੂਰ ਮੌਕਾ ਦਿਓ, ਚੀਜ਼ ਚਲਾਓ, ਚਲਾ ਕੇ ਸਾਨੂੰ ਫਿਰ ਰਿਜ਼ਲਟ ਦਿਓ ਦਿਓ।
ਜੀ ਜ਼ਰੂਰ ਮੌਕਾ ਦਿਓ ਜੀ। ਜੀ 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 ਨਹੀਂ, ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਕੇ ਐਸ ਦਾ ਰਿਵਿਊ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਦਾਂ ਦਾ ਲੱਗਿਆ। ਬਹੁਤ ਬਹੁਤ ਸ਼ੁਕਰੀਆ।